ਨੰਬਰ 1, ਪੱਕੇ ਹੋਏ ਅਨਾਰ ਦਾ ਰਸ ਗਰਮ ਕਰਕੇ ਬੱਚਿਆਂ ਨੂੰ ਪਿਲਾਉਣ ਦੇ ਨਾਲ ਬੱਚਿਆਂ ਨੂੰ ਉਲਟੀ ਆਉਣਾ ਰੁਕ ਜਾਂਦੀ ਹੈ। ਨੰਬਰ 2, ਜੇਕਰ ਤੁਹਾਡਾ ਜ਼ੁਕਾਮ ਠੀਕ ਨਹੀਂ ਹੋ ਰਿਹਾ ਤਾਂ ਤੁਸੀਂ ਗਾਂ ਦਾ ਅਸਲੀ ਦੇਸੀ ਘਿਓ ਦੀਆਂ ਦੋ ਦੋ ਬੂੰਦਾਂ ਨੱਕ ਦੇ ਵਿੱਚ ਪਾ ਲਓ ਅਤੇ ਪੈਰਾਂ ਦੀਆਂ ਤਲੀਆਂ 'ਤੇ ਵੀ ਮਾਲਿਸ਼ ਕਰ ਲਓ। ਨੰਬਰ 3, ਰੁਕ ਰੁਕ ਕੇ ਬੋਲਣ ਵਾਲੇ, ਹਕਲਾਉਣ ਬੋਲਣ ਵਾਲੇ ਵਿਅਕਤੀ ਨੂੰ ਤੇਜ਼ ਪੱਤਾ ਜੀਭ ਦੇ ਨੀਚੇ ਰੱਖ ਕੇ ਚੂਸਣਾ ਚਾਹੀਦਾ ਹੈ। ਇਸ ਦੇ ਨਾਲ ਹਕਲਾਉਣਾ ਦੂਰ ਹੋ ਜਾਂਦਾ ਹੈ। ਨੰਬਰ 4, ਛੋਲੇ ਤੇ ਜਿਉਂ ਦੀ ਰੋਟੀ ਖਾਣ ਦੇ ਨਾਲ ਇਨਸਾਨ ਦੀ ਸਿਹਤ ਠੀਕ ਰਹਿੰਦੀ ਹੈ ਤੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 5, ਚਿਹਰੇ ਤੋਂ ਮੇਕਅਪ ਹਟਾਉਣ ਦੇ ਲਈ ਕੱਚੇ ਦੁੱਧ ਦਾ ਇਸਤੇਮਾਲ ਕਰੋ। ਇਸ ਦੇ ਨਾਲ ਮੇਕਅਪ ਆਸਾਨੀ ਦੇ ਨਾਲ ਉਤਰ ਜਾਵੇਗਾ ਤੇ ਸਕਿਨ ਵੀ ਚਮਕਦਾਰ ਬਣੀ ਰਹਿੰਦੀ ਹੈ। ਨੰਬਰ 6, ਹਲਦੀ ਨੂੰ ਭੁੰਨ ਕੇ ਉਸ ਦੇ ਉੱਪਰ ਦੀ ਸ਼ਹਿਦ ਚੱਟਣ ਦੇ ਨਾਲ ਜ਼ੁਕਾਮ ਤੋਂ ਆਰਾਮ ਮਿਲਦਾ ਹੈ। ਨੰਬਰ 7, ਖਾਣਾ ਖਾਣ ਤੋਂ ਬਾਅਦ ਜੇਕਰ ਗੈਸ ਦੀ ਦਿੱਕਤ ਹੋ ਜਾਂਦੀ ਹੈ ਤਾਂ ਇੱਕ ਟੁਕੜਾ ਨਿੰਬੂ ਦੇ ਅਚਾਰ ਦਾ ਖਾਓ, ਉਸ ਦੇ ਨਾਲ ਪੇਟ ਦੀ ਦਿੱਕਤ ਦੂਰ ਹੋ ਜਾਵੇਗੀ। ਨੰਬਰ 8, ਹਥੇਲੀ ਵਿੱਚ ਜਲਨ ਹੋਣ 'ਤੇ ਗਾਂ ਦੇ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਤੁਰੰਤ ਲਾਭ ਮਿਲੇਗਾ ਤੇ ਨੀਂਦ ਵੀ ਚੰਗੀ ਆਵੇਗੀ। ਨੰਬਰ 9, ਮਧੂਮੇਹ ਦੇ ਰੋਗੀਆਂ ਨੂੰ ਕਮਲ ਕੱਕੜੀ ਦਾ ਸੇਵਨ ਕਰਨਾ ਜ਼ਰੂਰੀ ਹੈ। ਇਸ ਦੇ ਨਾਲ ਸ਼ੂਗਰ ਲੈਵਲ ਘੱਟ ਕਰਨ ਦੇ ਨਾਲ ਨਿਯੰਤਰਣ ਵਿੱਚ ਫਾਇਦਾ ਹੁੰਦਾ ਹੈ। ਨੰਬਰ 10, ਪ੍ਰਤੀ ਦਿਨ ਖਾਲੀ ਪੇਟ ਇੱਕ ਗਲਾਸ ਗੁਨਗੁਨੇ ਪਾਣੀ ਦੇ ਵਿੱਚ ਇੱਕ ਚਮਚ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਆਇਰਨ ਦੀ ਕਮੀ ਦੂਰ ਹੁੰਦੀ ਹੈ। ਇਸ ਦੇ ਨਾਲ ਖੂਨ ਦਾ ਹੀਮੋਗਲੋਬਿਨ ਦਾ ਸਤਰ ਵੱਧਦਾ ਜਾਂਦਾ ਹੈ। ਨੰਬਰ 11, ਅੱਧਾ ਕੱਪ ਮੌਸੰਮੀ ਦੇ ਰਸ ਨੂੰ ਸਵੇਰੇ ਨਾਸ਼ਤੇ ਦੇ ਨਾਲ ਪ੍ਰਤੀ ਦਿਨ ਸੇਵਨ ਕਰਨ ਨਾਲ ਦਿਲ ਦੇ ਰੋਗ ਦੇ ਵਿੱਚ ਕਾਫੀ ਆਰਾਮ ਮਿਲਦਾ ਹੈ। ਨੰਬਰ 12, ਕਕੜੀ ਅਤੇ ਖੀਰੇ ਦਾ ਰਸ ਦਾ ਸੇਵਨ ਕਰਨ ਨਾਲ ਲੋ ਬਲੱਡ ਪ੍ਰੈਸ਼ਰ ਤੋਂ ਆਰਾਮ ਮਿਲਦਾ ਹੈ। ਨੰਬਰ 13, ਅੱਧੀ ਬਾਲਟੀ ਗੁਨਗੁਨੇ ਪਾਣੀ ਦੀ ਲਓ, ਉਸ ਦੇ ਵਿੱਚ 2 ਚਮਚੇ ਸੇਂਧਾ ਨਮਕ ਪਾ ਲਓ। ਬਾਲਟੀ ਦੇ ਵਿੱਚ ਪੈਰਾਂ ਨੂੰ 10-15 ਮਿੰਟ ਡੁਬੋ ਕੇ ਰੱਖੋ। ਉਸ ਤੋਂ ਬਾਅਦ ਤੌਲੀਏ ਦੇ ਨਾਲ ਸਾਫ਼ ਕਰਕੇ ਗੁਨਗੁਨੇ ਸਰ੍ਹੋਂ ਦੇ ਤੇਲ ਦੇ ਨਾਲ ਮਾਲਿਸ਼ ਕਰ ਲਓ, ਪੈਰਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 14, ਮਹਿੰਦੀ ਦੇ ਵਿੱਚ ਦਹੀਂ, ਆਮਲਾ ਨੂੰ ਮਿਲਾ ਕੇ 2 ਤੋਂ 3 ਘੰਟੇ ਵਾਲਾਂ ਦੇ ਵਿੱਚ ਲਗਾਉਣ ਦੇ ਨਾਲ ਵਾਲ ਸੰਘਣੇ, ਮੁਲਾਇਮ, ਕਾਲੇ ਅਤੇ ਲੰਬੇ ਹੋ ਜਾਂਦੇ ਹਨ। ਨੰਬਰ 15, ਰਾਤ ਨੂੰ 8-10 ਮੁਨੱਕੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਸਵੇਰੇ ਇਹਨਾਂ ਦੇ ਬੀਜ ਕੱਢ ਕੇ ਚੰਗੀ ਤਰ੍ਹਾਂ ਚਬਾ ਕੇ ਖਾਓ। ਇਸ ਦਾ ਪ੍ਰਯੋਗ ਸਰੀਰ ਦੇ ਵਿੱਚ ਖੂਨ ਵਧਣ ਦੇ ਨਾਲ ਨਾਲ ਖੂਨ ਸਾਫ਼ ਵੀ ਹੁੰਦਾ ਹੈ। ਨੰਬਰ 16, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ 4 ਜਾਂ 5 ਬਦਾਮ ਖਾਇਆ ਕਰੋ, ਨੀਂਦ ਚੰਗੀ ਆਵੇਗੀ।
ਨੰਬਰ 17, ਪੁਦੀਨੇ ਦੇ ਪੱਤਿਆਂ ਦਾ ਰਸ ਕੱਢ ਕੇ ਪੈਰਾਂ ਦੇ ਤਲੀਆਂ 'ਤੇ ਰਸ ਕੱਢ ਕੇ ਮਾਲਿਸ਼ ਕਰਨ ਦੇ ਨਾਲ ਪੈਰਾਂ ਦੇ ਤਲੀਆਂ ਦੀ ਜਲਨ ਸ਼ਾਂਤ ਹੁੰਦੀ ਹੈ। ਨੰਬਰ 18, ਚਾਹ ਨੂੰ ਕਦੇ ਵੀ ਖਾਲੀ ਪੇਟ ਨਾ ਪੀਓ। ਇਸ ਦੇ ਨਾਲ ਐਸੀਡਿਟੀ ਦੀ ਤਕਲੀਫ ਹੋ ਸਕਦੀ ਹੈ ਅਤੇ ਹਮੇਸ਼ਾ ਖਾਲੀ ਚਾਹ ਵੀ ਨਾ ਪੀਓ। ਚਾਹ ਦੇ ਨਾਲ ਹਮੇਸ਼ਾ ਬਿਸਕੁਟ ਜਾਂ ਕੁਛ ਹੋਰ ਚੀਜ਼ ਜ਼ਰੂਰ ਖਾਓ। ਨੰਬਰ 19, ਦਰਦ ਵਾਲੀ ਜਗ੍ਹਾ ਦੇ ਉੱਪਰ ਕੇਲੇ ਦੇ ਛਿਲਕੇ ਨੂੰ ਪੀਸ ਕੇ ਲਗਾਉਣ ਦੇ ਨਾਲ ਆਰਾਮ ਮਿਲਦਾ ਹੈ। ਕੀੜੇ ਦੇ ਕੱਟਣ 'ਤੇ ਜਲਣ ਵਾਲੀ ਜਗ੍ਹਾ ਦੇ ਉੱਪਰ ਕੇਲੇ ਦੇ ਛਿਲਕੇ ਨੂੰ ਘਿਸਾ ਲਓ, ਜਲਨ ਦੂਰ ਹੋ ਜਾਵੇਗੀ। ਨੰਬਰ 20, ਤਿੰਨ ਬਦਾਮ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਸਵੇਰੇ ਉੱਠ ਕੇ ਇਹਨਾਂ ਦਾ ਛਿਲਕਾ ਉਤਾਰ ਕੇ ਇੱਕ ਕਲੀ ਲਸਣ ਦੀ ਅਤੇ ਮਿਸ਼ਰੀ ਨਾਲ ਪੀਸ ਕੇ ਖਵਾਉਣ ਨਾਲ ਬੱਚਿਆਂ ਦੀ ਕਾਲੀ ਖਾਂਸੀ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 21, ਡੀਹਾਈਡਰੇਸ਼ਨ ਤੋਂ ਬਚਣ ਲਈ ਨਾਰੀਅਲ ਪਾਣੀ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ ਹੈ। ਇਹ ਸਾਡੇ ਸਰੀਰ ਵਿੱਚ ਪੌਸ਼ਟਿਕ ਤੱਤਾਂ ਦੀ ਕਮੀ ਨੂੰ ਪੂਰਾ ਕਰਦਾ ਹੈ। ਦਿਨ ਵਿੱਚ 3 ਤੋਂ 4 ਵਾਰ ਨਾਰੀਅਲ ਪਾਣੀ ਪੀਣ ਨਾਲ ਬੁਖਾਰ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 22, ਜ਼ਿਆਦਾ ਖੱਟੇ ਮਿੱਠੇ ਅਤੇ ਠੰਡੀਆਂ ਚੀਜ਼ਾਂ ਖਾਣ ਦੇ ਨਾਲ ਸਾਨੂੰ ਗਲੇ ਵਿੱਚ ਖਰਾਸ਼ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 23, ਤੜਕਾ ਲਗਾਉਂਦੇ ਸਮੇਂ ਤੇਲ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਲਵੋ। ਇਸ ਦੇ ਨਾਲ ਤੇਲ ਦੇ ਦੂਰ ਤੱਕ ਛਿੱਟੇ ਨਹੀਂ ਪੈਣਗੇ। ਨੰਬਰ 24, ਭੁੰਨੇ ਹੋਏ ਚੁਕੰਦਰ ਉੱਤੇ ਨਮਕ ਲਗਾ ਕੇ ਖਾਣ ਨਾਲ ਸਾਹ ਫੁੱਲਣ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 25, ਜ਼ਿਆਦਾਤਰ ਔਰਤਾਂ ਵਿੱਚ ਯੂਰਿਨ ਇਨਫੈਕਸ਼ਨ ਹੋ ਜਾਂਦੀ ਹੈ। ਇਸ ਤੋਂ ਬਚਣ ਲਈ ਸੌਂਫ ਅਤੇ ਅਜਵਾਇਣ ਨੂੰ ਉਬਾਲ ਕੇ ਉਸ ਦਾ ਪਾਣੀ ਦਿਨ ਵਿੱਚ 2 ਤੋਂ 3 ਵਾਰ ਪੀਓ। ਨੰਬਰ 26, ਅਜਵਾਇਣ ਦੇ ਪਾਊਡਰ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਮਿਲਾ ਕੇ ਕੋਸੇ ਪਾਣੀ ਨਾਲ ਇੱਕ ਚਮਚ ਲੈਣ ਨਾਲ ਭਾਰ ਬਹੁਤ ਤੇਜ਼ੀ ਨਾਲ ਘਟਣ ਲੱਗ ਜਾਂਦਾ ਹੈ। ਨੰਬਰ 27, ਸਰਦੀਆਂ ਦੇ ਮੌਸਮ ਵਿੱਚ ਤੁਲਸੀ, ਕਾਲੀ ਮਿਰਚ ਅਤੇ ਅਦਰਕ ਦੀ ਚਾਹ ਪੀਣ ਨਾਲ ਸਰਦੀ ਖਾਂਸੀ ਠੀਕ ਹੋ ਜਾਂਦੀ ਹੈ ਅਤੇ ਇਮਿਊਨਿਟੀ ਸਿਸਟਮ ਵੀ ਵੱਧਦਾ ਹੈ। ਨੰਬਰ 28, ਸਾਬੂਦਾਣੇ ਦੀ ਖਿਚੜੀ ਬਣਾਉਣ ਤੋਂ ਪਹਿਲਾਂ ਉਸ ਨੂੰ ਠੰਡੇ ਪਾਣੀ ਵਿੱਚ ਭਿਉਂ ਦਿਓ, ਬਹੁਤ ਵਧੀਆ ਫੁੱਲ ਜਾਵੇਗਾ ਅਤੇ ਖਿਚੜੀ ਬਹੁਤ ਹੀ ਟੇਸਟੀ ਬਣੇਗੀ। ਨੰਬਰ 29, ਆਟਾ ਗੁੰਨ੍ਹਦੇ ਸਮੇਂ ਆਟੇ ਵਿੱਚ ਥੋੜ੍ਹਾ ਜਿਹਾ ਘਿਓ ਮਿਲਾ ਲਵੋ। ਇਸ ਦੇ ਨਾਲ ਰੋਟੀ ਬਹੁਤ ਟੇਸਟੀ ਅਤੇ ਮੁਲਾਇਮ ਫੁੱਲੀ ਫੁੱਲੀ ਬਣੇਗੀ। ਨੰਬਰ 30, ਪਾਣੀ ਵਿੱਚ ਅਜਵਾਇਣ ਨੂੰ ਪਾ ਕੇ ਉਬਾਲ ਕੇ ਉਸ ਦੀ ਭਾਫ਼ ਲੈਣ ਨਾਲ ਬੰਦ ਨੱਕ ਤੋਂ ਰਾਹਤ ਮਿਲਦੀ ਹੈ। ਨੰਬਰ 31, ਵਾਲਾਂ ਉੱਤੇ ਤਿਲਾਂ ਦਾ ਤੇਲ ਲਗਾਉਣ ਦੇ ਨਾਲ ਵਾਲ ਬਹੁਤ ਜ਼ਿਆਦਾ ਸੰਘਣੇ ਹੁੰਦੇ ਹਨ ਅਤੇ ਮਜ਼ਬੂਤ ਬਣਦੇ ਹਨ। ਨੰਬਰ 32, ਪੱਤਾ ਗੋਭੀ ਵਿੱਚ ਦੁੱਧ ਦੇ ਬਰਾਬਰ ਦੀ ਮਾਤਰਾ ਦਾ ਕੈਲਸ਼ੀਅਮ ਪਾਇਆ ਜਾਂਦਾ ਹੈ। ਇਸ ਦੇ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਬਣਦੀਆਂ ਹਨ। ਨੰਬਰ 33, ਬਰਸਾਤ ਦੇ ਮੌਸਮ ਵਿੱਚ ਪਾਣੀ ਨੂੰ ਉਬਾਲ ਕੇ ਪੀਣਾ ਚਾਹੀਦਾ ਹੈ। ਇਸ ਨਾਲ ਅਸੀਂ ਕਦੇ ਵੀ ਬਿਮਾਰ ਨਹੀਂ ਹੁੰਦੇ। ਨੰਬਰ 34, ਹਰੀ ਮਿਰਚ ਖਾਣ ਨਾਲ ਭੋਜਨ ਬਹੁਤ ਛੇਤੀ ਹਜ਼ਮ ਹੁੰਦਾ ਹੈ ਅਤੇ ਸਾਡਾ ਹਾਜ਼ਮਾ ਸਹੀ ਰਹਿੰਦਾ ਹੈ। ਨੰਬਰ 35, ਜੇਕਰ ਤੁਸੀਂ ਆਪਣਾ ਭਾਰ ਵਧਾਉਣਾ ਚਾਹੁੰਦੇ ਹੋ ਤਾਂ ਦਿਨ ਵਿੱਚ 5-6 ਰੋਟੀਆਂ ਚੰਗੀ ਤਰ੍ਹਾਂ ਘਿਓ ਲਗਾ ਕੇ ਉਬਲੇ ਹੋਏ ਆਲੂਆਂ ਦੀ ਸਬਜ਼ੀ ਬਣਾ ਕੇ ਉਸ ਦੇ ਨਾਲ ਖਾਓ, ਬਹੁਤ ਤੇਜ਼ੀ ਨਾਲ ਤੁਹਾਡਾ ਭਾਰ ਵਧਣਾ ਸ਼ੁਰੂ ਹੋ ਜਾਵੇਗਾ। ਨੰਬਰ 36, ਸਵੇਰੇ ਖਾਲੀ ਪੇਟ ਗੁਨਗੁਨਾ ਪਾਣੀ ਪੀਣ ਨਾਲ ਸਾਡਾ ਪੇਟ ਬਹੁਤ ਚੰਗੀ ਤਰ੍ਹਾਂ ਸਾਫ਼ ਹੁੰਦਾ ਹੈ ਅਤੇ ਸਾਰਾ ਦਿਨ ਸਾਡਾ ਪੇਟ ਹਲਕਾ ਹਲਕਾ ਮਹਿਸੂਸ ਕਰਦਾ ਹੈ। ਨੰਬਰ 37, ਘੱਟ ਬੋਲਣ ਵਾਲੇ ਇਨਸਾਨਾਂ ਦਾ ਦਿਮਾਗ ਤੇਜ਼ ਬੋਲਣ ਵਾਲੇ ਇਨਸਾਨਾਂ ਨਾਲੋਂ ਕਿਤੇ ਜ਼ਿਆਦਾ ਹੁੰਦਾ ਹੈ। ਨੰਬਰ 38, ਜਿਹੜੇ ਲੋਕ ਪਹਿਲਾਂ ਤੋਂ ਹੀ ਮੋਟਾਪੇ ਦਾ ਸ਼ਿਕਾਰ ਹਨ, ਉਹਨਾਂ ਨੂੰ ਅੰਬ ਦਾ ਜ਼ਿਆਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 39, ਰੋਜ਼ਾਨਾ ਸਵੇਰੇ ਖਾਲੀ ਪੇਟ ਉਲਟੇ ਲਟਕਣ ਦੇ ਨਾਲ ਸਰੀਰ ਦੀ ਲੰਬਾਈ ਵੱਧਦੀ ਹੈ। ਨੰਬਰ 40, ਦਿਨ ਵਿੱਚ ਇੱਕ ਵਾਰ ਹਲਦੀ ਵਾਲਾ ਪਾਣੀ ਪੀਣ ਨਾਲ ਸਾਡਾ ਖੂਨ ਨਹੀਂ ਜੰਮਦਾ ਅਤੇ ਹਲਦੀ ਖੂਨ ਨੂੰ ਸਾਫ਼ ਕਰਨ ਵਿੱਚ ਮਦਦ ਕਰਦੀ ਹੈ। ਨੰਬਰ 41, ਪੇਠੇ ਨੂੰ ਫਰਿੱਜ ਵਿੱਚ ਰੱਖਣ ਨਾਲ ਪੇਠਾ ਬਹੁਤ ਛੇਤੀ ਖਰਾਬ ਹੋ ਜਾਂਦਾ ਹੈ। ਨੰਬਰ 42, ਅੰਬ ਨੂੰ ਖਾਣ ਤੋਂ ਪਹਿਲਾਂ ਉਸ ਨੂੰ 20 ਮਿੰਟ ਪਾਣੀ ਵਿੱਚ ਰੱਖ ਦਿਓ। ਇਸ ਤਰ੍ਹਾਂ ਅੰਬ ਦੀ ਸਾਰੀ ਗਰਮੀ ਨਿਕਲ ਜਾਵੇਗੀ ਅਤੇ ਅੰਬ ਖਾਣ ਨਾਲ ਤੁਹਾਨੂੰ ਗਰਮੀ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 43, ਗਾਂ ਦੇ ਸ਼ੁੱਧ ਦੇਸੀ ਘਿਓ ਦੀਆਂ ਕੁਝ ਬੂੰਦਾਂ ਨੱਕ ਦੇ ਵਿੱਚ ਪਾਉਣ ਦੇ ਨਾਲ ਦਿਮਾਗ ਫਰੈਸ਼ ਰਹਿੰਦਾ ਹੈ। ਨੰਬਰ 44, ਇੱਕ ਚਮਚਾ ਅਜਵਾਇਣ ਅਤੇ ਗੁੜ ਦਾ ਇੱਕ ਟੁਕੜਾ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਪੀਣ ਦੇ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 45, ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਸਬਜ਼ੀ ਸੁਹਾਂਜਣਾ ਦੀ ਹੈ। ਇਸ ਦੇ ਵਿੱਚ ਦੁੱਧ ਦੇ ਨਾਲੋਂ 4 ਗੁਣਾ ਕੈਲਸ਼ੀਅਮ, ਕੇਲੇ ਦੇ ਨਾਲੋਂ 3 ਗੁਣਾ ਜ਼ਿਆਦਾ ਪੋਟਾਸ਼ੀਅਮ ਅਤੇ ਮੀਟ ਦੇ ਨਾਲੋਂ 2 ਗੁਣਾ ਪ੍ਰੋਟੀਨ ਪਾਇਆ ਜਾਂਦਾ ਹੈ। ਨੰਬਰ 46, ਬਦਾਮ ਨੂੰ ਇੱਕ ਚਮਚਾ ਚੀਨੀ ਦੇ ਵਿੱਚ ਮਿਲਾ ਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖਣ ਦੇ ਨਾਲ ਬਦਾਮ ਜ਼ਿਆਦਾ ਸਮੇਂ ਤੱਕ ਰੱਖਣ ਤੋਂ ਬਾਅਦ ਖਰਾਬ ਨਹੀਂ ਹੁੰਦੇ। ਨੰਬਰ 47, ਜਿਨ੍ਹਾਂ ਲੋਕਾਂ ਨੂੰ ਪੱਥਰੀ ਦੀ ਸਮੱਸਿਆ ਹੈ, ਉਹਨਾਂ ਨੂੰ ਭਿੰਡੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਕਿਡਨੀ ਸਟੋਨ ਵੱਧ ਸਕਦਾ ਹੈ।
ਨੰਬਰ 48, ਸਿਰ ਦਰਦ ਨੂੰ ਘੱਟ ਕਰਨ ਦੇ ਲਈ ਪੁਦੀਨੇ ਦੇ ਪੱਤਿਆਂ ਨੂੰ ਪੀਸ ਕੇ ਸਿਰ ਦੇ ਉੱਪਰ ਲਗਾਓ। ਨੰਬਰ 49, ਪੇਟ ਨੂੰ ਸਾਫ਼ ਰੱਖਣ ਦੇ ਲਈ ਰੋਜ਼ ਸਵੇਰੇ ਗੁਨਗੁਨੇ ਪਾਣੀ ਦੇ ਵਿੱਚ ਸ਼ਹਿਦ ਅਤੇ ਨਿੰਬੂ ਮਿਲਾ ਕੇ ਪੀਓ। ਨੰਬਰ 50, ਰੋਟੀ ਦੇ ਵਿੱਚ ਰੋਜ਼ਾਨਾ ਘਿਓ ਲਗਾ ਕੇ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਨਾਲ ਵਾਲ ਝੜਨ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।